ਸ਼ਲੋਕ ਮਹੱਲਾ ਦੂਜਾ। ਜੋ ਸਿਰ ਸਾਈਂ ਨਾ ਨਿਵੈ,
ਦੂਜੇ ਪਾਤਸ਼ਾਹ ਦੇ ਪਾਸ ਸਿੱਖਾਂ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ ਜਿਹੜੇ ਮਹਾਰਾਜ ਨੂੰ ਮੱਥਾ ਹੀ ਨਹੀਂ ਟੇਕਦੇ, ਖੜੇ ਹੀ ਰਹਿੰਦੇ ਆ, ਉਹਨਾਂ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਸੁੰਨ ਸਮਾਧੀ ਦੇ ਦਰਸ਼ਨ ਕਰਨ ਗਏ ਹੈ, ਉਹਨਾਂ ਨੂੰ ਦਿਖਾਇਆ ਸੀ ਨਜ਼ਾਰਾ, ਜਿਹੜੇ ਗੁਰਾਂ ਅੱਗੇ ਝੁਕਦੇ ਨੇ ਉਹਦੇ ਗਲਾਂ 'ਚ ਕਿੱਲੇ ਠੁਕੇ ਹੋਏ ਹੈ। ਇਸ ਪ੍ਰਕਾਰ ਜਿਹੜੇ ਨਹੀਂ ਝੁਕਦੇ ਉਹਨਾਂ ਦੀ ਹਾਲਤ ਦਿਖਾਈ ਸੀ। ਤੇ ਉਸ ਵੇਲੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਜਦੋਂ ਸ਼ਲੋਕ ਉਚਾਰਿਆ, ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੇ ਬਚਨ ਕੀਤੇ, ਸਿੱਖਾਂ ਦੇ ਪ੍ਰਥਾਨ ਦੱਸਿਆ ਹੈ।
ਜੋ ਸਿਰ ਸਾਈਂ ਨਾ ਨਿਵੈ,
ਹੇ ਭਾਈ, ਜਿਹੜਾ ਸਾਈਂ ਅਕਾਲ ਪੁਰਖ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਹੋਏ ਉੱਠ ਕੇ ਖੜਾ ਨਾ ਹੋਵੇ, ਸਿਰ ਨਾ ਝੁਕਾਵੇ, ਸ਼ਬਦ ਭੋਗ ਨਾ ਨਵਾਵੇ ਸੀਸ, ਤਾਂ ਮਿਲੇ ਪਰਮ ਜਗਦੀਸ਼। ਗੁਰੂ ਕੇ ਸ਼ਬਦ ਦਾ ਭੋਗ ਪੈਂਦਾ, ਉਦੋਂ ਵੀ ਸਿਰ ਨਾ ਝੁਕੇ ਜਿਸਦਾ, ਉਹ ਪਰਮੇਸ਼ਰ ਨੂੰ ਪ੍ਰੇਮ ਦੀ ਪ੍ਰਾਪਤੀ ਨਹੀਂ ਐਸੇ ਪੁਰਖ ਨੂੰ ਹੋ ਸਕਦੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹੈ, ਜੇ ਫਰੀਦ ਨੇ ਕਿਹਾ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕਾਪੋ ਉਤਾਰ, ਨਾਨਕ ਇਸੇ ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਂ। ਉਹ ਸਿਰ ਦੇ ਤਾਂ ਬਾਲਣ ਦੇ ਥਾਂ ਤੌੜੀ ਦੇ ਹੇਠਾਂ ਜਾਲਿਆ ਜਾਂਦਾ ਹੈ, ਇਹ ਦੰਡ ਮਿਲਦਾ ਹੈ। ਇਸੇ ਪ੍ਰਕਾਰ ਦੂਜੇ ਪਾਤਸ਼ਾਹ ਉਚਾਰਦੇ ਹਨ,
ਜੋ ਸਿਰ ਸਾਈਂ ਨਾ ਨਿਵੈ,
ਜਿਹੜਾ ਸਾਈਂ ਪਰਮੇਸ਼ਰ ਦੇ ਅੱਗੇ ਸਿਰ ਨਹੀਂ ਝੁਕਦਾ ਕੇ ਉਹ ਜਿਹਾ ਸਿਰ ਤਾਂ ਕੀ ਗਰਦਨ ਨਾਲ ਰੱਖ ਕੇ ਕਰਨਾ, ਕੱਟ ਦੇਣਾ ਹੀ ਚਾਹੀਦਾ।
ਸੋ ਸਿਰ ਦੀਜੈ ਡਾਰ,
ਸਿਰ ਨਹੀਂ ਝੁਕਦਾ ਮਹਾਰਾਜ ਅੱਗੇ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਧਿਰਗ ਸਿਰ ਜੇ ਗੁਰ ਨਾ ਨਿਵੈ ਗੁਰ ਲੱਗੇ ਨਾ ਚਰਨੀ, ਧਿਰਗ ਨੇਤਰ ਗੁਰ ਦਰਸ਼ਨ ਵੇਖੇ ਪਰ ਤਰਨੀ। ਇਸੇ ਪ੍ਰਕਾਰ ਧਿਰਗ ਸਰਵਣ ਉਪਦੇਸ਼ ਬਿਨ ਸੋ ਸੁਰਤ ਨ ਧਰਨੀ। ਇਸੇ ਪ੍ਰਕਾਰ ਭਈ ਧਿਰਗ ਜੇ ਬਾ ਗੁਰ ਸ਼ਬਦ ਬਿਨ ਹੋਰ ਮੰਤਰ ਸਿਮਰਨੀ, ਬਿਨ ਸੇਵਾ ਧਿਰਗ ਹੱਥ ਪੈਰ ਹੋਰ ਨਹੀਂ ਫਲ ਕਰਨੀ, ਪੀਰ ਮੁਰੀਦਾਂ ਪਿਰਹੜੀ ਸੁਖ ਸਤਿਗੁਰ ਸਰਣੀ। ਹਾਂਜੀ,
ਸੋ ਸਿਰ ਦੀਜੈ ਡਾਰ।
ਉਹ ਸਿਰ ਨੂੰ ਕੱਟ ਕੇ ਸੁੱਟ ਦੇਣਾ ਚਾਹੀਦਾ ਹੈ, ਸਿਰ ਨੂੰ ਰੱਖ ਕੇ ਕੀ ਕਰਨਾ ਨਾਲ।
ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ,
ਜਿਸ ਪਿੰਜਰੇ ਸਰੀਰ ਦੇ ਅੰਦਰ ਪਰਮੇਸ਼ਰ ਦਾ ਪ੍ਰੇਮ ਹੈ ਨਹੀਂ, ਗੁਰੂ ਅੰਗਦ ਸਾਹਿਬ ਜੀ ਫਰਮਾਉਂਦੇ ਹਨ,
ਸੋ ਪਿੰਜਰ ਲੈ ਜਾਰ।
ਇਹੋ ਜਿਹੇ ਪਿੰਜਰੇ ਨੂੰ ਲੈ ਕੇ ਅੱਗ 'ਚ ਸਾੜ ਦੇਣਾ ਚਾਹੀਦਾ, ਰੱਖ ਕੇ ਕੀ ਕਰਨਾ ਉਸ ਸਰੀਰ ਨੂੰ, ਜਿਸ ਮਹਾਰਾਜ ਦਾ ਪ੍ਰੇਮ ਹੀ ਨਹੀਂ ਹੈ। ਲੈ ਕੇ ਉਹਨੂੰ ਨਰਕ 'ਚ ਜਾਲਿਆ ਜਾਂਦਾ ਹੈ, ਲੈ ਕੇ ਮਾਤਾ ਦੇ ਗਰਭ ਵਿੱਚ ਜਾਲਿਆ ਜਾਂਦਾ, ਗਰਭ ਦੇ ਗਰਭ ਪਰਮਾਵਣੇ ਹੈ ਤੇ ਕਾਮ ਕ੍ਰੋਧ ਦੀ ਅੱਗ ਉਹਨੂੰ ਲੈ ਕੇ ਜਾਲਦੀ ਹੈ।
ਮਹੱਲਾ ਪੰਜਵਾ। ਮੁੰਢੋਂ ਭੁੱਲੀ ਨਾਨਕਾ,
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਫਰਮਾਉਂਦੇ ਹਨ, ਜਿਹੜੀ ਸ੍ਰਿਸ਼ਟੀ ਮੁੱਢੋਂ ਜਨਮ ਤੋਂ ਲਾ ਕੇ ਭਾਈ ਮਹਾਰਾਜ Simran ਭਜਨ ਭੁੱਲ ਚੁੱਕੀ ਹੈ,
ਫਿਰ ਫਿਰ ਜਨਮ ਮੋਈਆਸ,
ਉਹ ਵਾਰ-ਵਾਰ ਮੁੜ ਮੁੜ ਕੇ ਜੰਮਦੀ ਰਹਿੰਦੀ ਹੈ ਤੇ ਮਰਦੀ ਰਹਿੰਦੀ ਹੈ। ਮੂਈ ਆਸ ਮਰਦੀ ਆਸ ਹੈ, ਮਰਦੀ ਰਹਿੰਦੀ ਹੈ ਉਹ। ਇਸੇ ਪ੍ਰਕਾਰ ਮੁੱਢੋਂ ਭੁੱਲੀ ਨਾਨਕਾ, ਜਿਹੜੀ ਸ੍ਰਿਸ਼ਟੀ ਮੁੱਢ ਮੂਲ ਹੀ ਪਰਮੇਸ਼ਰ ਤੋਂ ਭੁੱਲ ਗਈ ਹੈ,
ਫਿਰ ਫਿਰ ਜਨਮ ਮੋਈਆਸ।
ਉਹ ਚੁਰਾਸੀਆਂ ਦੇ ਫੇਰਿਆਂ 'ਚ ਫਿਰਦੇ ਹਨ ਤੇ ਜੰਮਦੇ ਮਰਦੇ ਰਹਿੰਦੇ ਹਨ। ਇਸ ਪ੍ਰਕਾਰ ਆਸਾ ਦੇ ਬੱਧੇ ਹੋਏ ਮੁਆਸ ਇਕੱਠਾ ਹੀ ਪਾਸ ਹੈ।
ਕਸਤੂਰੀ ਕਾ ਭੂਲੜਾ,
ਉਹ ਤਾਂ ਭਾਈ ਇਸ ਪ੍ਰਕਾਰ ਜਿਵੇਂ ਜਿਹੜੇ ਹਰਨ ਹੁੰਦੇ ਨੇ, ਹੇਮਕੁੰਟ ਵੱਲ ਹਰਨ ਹੁੰਦੇ ਆ, ਉਹਨਾਂ ਦੇ ਨਾਭੀ ਵਿੱਚ ਕਸਤੂਰੀ ਹੁੰਦੀ ਹੈ, ਬੜੇ ਬੜਾ ਨਾਪੇ ਹੁੰਦੇ ਉਹਨਾਂ ਦੇ।
ਉਸ ਕਸਤੂਰੀ ਦੇ ਭੁਲੇਖੇ ਨਾਲ ਜਿਹੜੇ ਹਰਨ
ਗੰਦੇ ਦੁਮ ਪਈਆਸ,
ਜਿਹੜਾ ਗੰਦਾ ਪਾਣੀ ਵਾਲਾ ਡੁੰਮ ਹੈ ਉਹਦੇ 'ਚ ਜਾ ਕੇ ਡਿੱਗ ਪੈਂਦੇ ਵੀ ਖਾਣੀ ਉਹਦੇ 'ਚੋਂ ਸਾਨੂੰ ਖੁਸ਼ਬੂ ਆਉਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਕਸਤੂਰੀ ਹੈ ਪਰਮੇਸ਼ਰ ਦਾ ਪ੍ਰੇਮ, ਕਸਤੂਰੀ ਹੈ ਮਹਾਰਾਜ ਦੀ ਭਗਤੀ, ਉਹਦੇ ਭੁਲੇਖੇ 'ਚ ਭੁੱਲ ਕੇ ਗੰਦੇ ਵਿਸ਼ਿਆਂ ਰੂਪੀ ਡੁੰਮਾਂ 'ਚ ਪੈ ਕੇ ਮਰ ਜਾਂਦੇ ਹੈ।
ਗੰਦੇ ਦੁਮ ਪਈਆਸ।
ਕਦੇ ਕਿਤੇ ਮਾਰੇ ਜਾਂਦੇ, ਕਿਤੇ ਠੱਗੇ ਜਾਂਦੇ ਹਨ।
ਪੌੜੀ ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ,
ਇਹ ਮੇਰੇ ਪਿਆਰੇ ਮਨ, ਇਹੋ ਜਿਹਾ ਪਰਮੇਸ਼ਰ ਦਾ ਅਚਰਜ ਨਾਮ ਹੈ, ਉਹਨੂੰ ਧਿਆਉਣਾ ਕਰੀਏ।
ਜੋ ਸਭਨਾ ਉੱਪਰ ਹੁਕਮ ਚਲਾਏ।
ਜਿਹੜਾ ਪਰਮੇਸ਼ਰ ਦਾ ਨਾਮ ਜਪਣ ਵਾਲਾ ਉਹ ਸਾਰਿਆਂ ਤੇ ਹੁਕਮ ਚਲਾਉਣ ਲੱਗ ਜਾਂਦਾ ਹੈ। ਜਿਵੇਂ ਕਿ ਆਦਮ ਬਾਦਸ਼ਾਹ ਸਾਧ ਸੰਗਤ ਜੀ ਹੋਇਆ ਹੈ, ਇਹ ਆਪਦੇ ਪੁੱਤਰ ਨੂੰ ਰਾਜ ਦੇ ਕੇ ਤਪ ਕਰਨ ਲੱਗ ਗਿਆ, ਜਾ ਕੇ ਦਰਿਆ ਦੇ ਕਿਨਾਰੇ ਤੇ ਬੈਠਾ ਹੈ। ਇਹਦਾ ਪੁੱਤਰ ਫੌਜਾਂ ਨਾਲ ਲੈ ਕੇ ਆਪਦੇ ਪਿਤਾ ਨੂੰ ਮਿਲਣ ਵਾਸਤੇ ਆਇਆ। ਕਹਿੰਦੇ ਪੁੱਤਰ ਪੁੱਤਰ ਕਹਿੰਦਾ, ਹੇ ਪਿਤਾ, ਤੇਰੇ ਸਾਧ ਬਣਨ ਕਰਕੇ ਮੈਨੂੰ ਲੋਕ ਨਲਾਇਕ ਕਹਿੰਦੇ ਵੀ ਇਹਦਾ ਪਿਓ ਤਾਂ ਬਾਹਰ ਉਜਾੜਾਂ 'ਚ ਰਲਦਾ ਫਿਰਦਾ ਤੇ ਤੇਰਾ ਰਾਜ ਕੀ ਕਹਿੰਦਾ, ਤੂੰ ਕਰ ਚੱਲ ਘਰ, ਮੈਂ ਤੇਰੀ ਸੇਵਾ ਕਰਿਆ ਕਰੂੰ। ਇਹ ਕਹਿਣ ਲੱਗਾ, ਪੁੱਤਰ ਜਿਹੜਾ ਮੇਰਾ ਹੁਕਮ ਹੈ ਉਹ ਅੱਜ ਬਹੁਤ ਚੱਲਦਾ ਹੈ। ਕਹਿੰਦਾ ਕੀ ਹੁਕਮ ਤੇਰਾ ਚੱਲਦਾ ਹੈ? ਸੂਈ ਬੈਠੇ ਦਰਿਆ ਦੇ ਕਿਨਾਰੇ ਸੁੱਟਤੀ ਵਿੱਚ ਧਰਤੀ ਦੇ ਪਾਣੀ 'ਚ। ਕਹਿੰਦੇ ਲੈ ਮੇਰੀ ਸੂਈ ਕਢਾ ਦੇ। ਕਹਿਣ ਲੱਗਾ ਸੂਈ ਤੇਰੀ ਤੋਂ ਦੋ ਪੈਸੇ ਨੂੰ ਸੂਈਆਂ ਆ ਜਾਂਦੀਆਂ, ਕੀ ਕਰ ਕੱਢ ਕੇ ਲੈਣੀ ਹੈ? ਨਹੀਂ, ਕਹਿੰਦੇ ਮੈਨੂੰ ਇਹੋ ਚਾਹੀਦੀ ਹੈ, ਕੱਢ ਕੇ ਦੇ। ਗੋਦੜੀ ਸਿਉਂਦਾ ਸੀ। ਹੁਣ ਫੌਜ ਤੋਂ ਟਿੱਬੀਆਂ ਮਰਾਈਆਂ, ਸੂਈ ਨਾ ਲੱਭੀ। ਜਦੋਂ ਸੂਈ ਨਾ ਲੱਭੀ ਫੇਰ ਕਹਿਣ ਲੱਗਾ ਲੈ ਹੰਭ ਗਿਆ ਹੁਣ? ਕਿ ਹੰਭ ਗਏ, ਇਹੋ ਜ਼ੋਰ ਸੀ ਨਾ ਫੌਜ ਦਾ ਤੇਰਾ। ਕਹਿਣ ਲੱਗਾ ਲੈ ਮੈਂ ਹੁਣ ਕਢਾਵਾਂ। ਕਹਿੰਦੇ ਹੇ ਵਰੁਣ ਦੇਵਤਾ, ਮੇਰੀ ਸੂਈ ਡਿੱਗੀ ਆ, ਕੱਢ ਦੇ। ਉਸ ਵੇਲੇ ਮੱਛੀ ਦੇ ਮੂੰਹ 'ਚ ਲਈ ਹੈ ਤੇ ਪਾਣੀ ਤੋਂ ਬਾਹਰ ਕਰਕੇ ਦਿਖਾਤੀ। ਕਹਿੰਦੇ ਵੇਖ ਵਰੁਣ ਦੇਵਤਾ ਹੀ ਮੇਰਾ ਹੁਕਮ ਮੰਨਦਾ ਹੈ ਕਿ ਤੂੰ ਐਵੇਂ ਹੰਕਾਰ ਕਰ ਰਿਹਾ ਆਪਦੀਆਂ ਫੌਜਾਂ ਦਾ, ਇਹੋ ਜਿਹਾ ਪਰਮੇਸ਼ਰ ਦਾ ਨਾਮ ਹੈ। ਮਹਾਰਾਜ ਕਹਿੰਦੇ ਇਹ ਮੇਰੇ ਪਿਆਰੇ ਮਨੋਂ ਜਪਣਾ ਕਰ,
ਜੋ ਸਭਨਾ ਉੱਪਰ ਹੁਕਮ ਚਲਾਏ।
ਜਿਹੜਾ ਸਾਰਿਆਂ ਦੇ ਉੱਤੇ ਹੁਕਮ ਚਲਾਉਂਦਾ ਹੈ, ਜੋ ਮਹਾਰਾਜ ਦਾ ਨਾਮ ਜਪਦਾ ਉਹਦਾ ਹੁਕਮ ਸਭ ਤੇ ਚੱਲਣ ਲੱਗ ਜਾਂਦਾ ਹੈ।
ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ,
ਇਹ ਮੇਰੇ ਪਿਆਰੇ ਮਨੋ, ਇਹੋ ਜਿਹਾ ਪਰਮੇਸ਼ਰ ਦਾ ਨਾਮ ਧਿਆਉਣਾ ਕਰੀਏ
ਜੋ ਸਭਨਾ ਉੱਪਰ ਹੁਕਮ ਚਲਾਏ।
ਜਿਹੜਾ ਸਾਰਿਆਂ ਤੇ ਆਗਿਆ ਚਲਾ ਸਕਦਾ, ਹੁਕਮ ਬਣਾ ਸਕਦਾ ਹੈ, ਪਾਣੀ ਦੀਆਂ ਜੀਆਂ ਤੋਂ ਵੀ, ਵਰੁਣ ਦੇਵਤਾ ਆਗਤਾਂ ਤੋਂ ਵੀ।
ਸੋ ਐਸਾ ਹਰ ਨਾਮ ਜਪੀਐ ਮਨ ਮੇਰੇ,
ਇਹ ਮੇਰੇ ਪਿਆਰੇ ਮਨੋ, ਇਹੋ ਜਿਹਾ ਪਰਮੇਸ਼ਰ ਦਾ ਨਾਮ ਹੈ, ਉਹਨੂੰ ਜਪਣਾ ਕਰੀਏ
ਜੋ ਅੰਤੀ ਅਵਸਰ ਲਏ ਛਡਾਏ।
ਜਿਹੜਾ ਅੰਤਲੇ ਵਾਸਤੇ ਰੋ ਕਿਰਪਾ ਕਰਕੇ ਛੁਡਾ ਲੈਂਦਾ, ਜੰਮਣ ਮਰਨ ਤੋਂ ਛੁਟਕਾਰਾ ਕਰਾ ਦਿੰਦਾ ਹੈ।
ਸੋ ਐਸਾ ਹਰ ਨਾਮ ਜਪੀਐ ਮਨ ਮੇਰੇ,
ਇਹ ਮੇਰੇ ਪਿਆਰੇ ਮਨੋ, ਇਹੋ ਜਿਹਾ ਪਰਮੇਸ਼ਰ ਦਾ ਅਚਰਜ ਨਾਮ ਹੈ, ਉਸ ਨੂੰ ਜਪਣਾ ਕਰੀਏ
ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ।
ਜਿਹੜੇ ਜੀਵ ਦੇ ਮਨ ਦੀਆਂ ਤ੍ਰਿਸ਼ਨਾ ਦੀਆਂ ਭੁੱਖਾਂ ਨੂੰ ਸਾਰੀਆਂ ਨੂੰ ਮੇਟ ਦਿੰਦਾ, ਗਵਾ ਦਿੰਦਾ ਹੈ।
ਸੋ ਗੁਰਮੁਖ ਨਾਮ ਜਪਿਆ ਵਡ ਭਾਗੀ,
ਉਹ ਸੋ ਕਰਤਾ ਦਾ ਲੱਖ ਰੁਪਏ ਪਰਮੇਸ਼ਰ ਹੈ, ਉਹਦਾ ਨਾਮ ਗੁਰਮੁਖਾਂ ਵੱਡੇ ਭਾਗਾਂ ਵਾਲਿਆਂ ਗੁਰਾਂ ਦੁਆਰਾ ਜਪਿਆ ਹੈ।
ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ।
ਉਹਨਾਂ ਪਿਆਰਿਆਂ ਨਿੰਦਿਆ ਕਰਨ ਵਾਲੇ ਨਿੰਦਕ ਦੁਸ਼ਟ ਸੁਭਾਅ ਵਾਲੇ ਬੈਰੀ, ਜਿਨ੍ਹਾਂ ਮੈਨੂੰ ਬਹੁਤ ਹੀ ਇਸ਼ਟ ਸੀ, ਸਭ ਚਰਨੀ ਨਾਮ ਨੇ ਪਾ ਕੇ ਉਹਨਾਂ ਦੇ।
ਨਾਨਕ ਨਾਮ ਅਰਾਧ ਸਭਨਾ ਤੇ ਵੱਡਾ।
ਇਸ ਕਰਕੇ ਮਹਾਰਾਜ ਕਹਿੰਦੇ ਸੀ, ਕਹਿੰਦੇ ਨਾਮ ਨੂੰ ਅਰਾਧਿਆ ਕਰ ਭਾਈ, ਉਹ ਸਾਰਿਆਂ ਤੋਂ ਵੱਡਾ ਹੈ।
ਸਭ ਨਾਵੈ ਅੱਗੇ ਆਣ ਨਿਵਾਏ।
ਸਾਰੇ ਮਾਲਾ ਨਾਮ ਦੇ ਅੱਗੇ ਲਿਆ ਕੇ ਝੁਕਾ ਦਿੱਤੇ ਹੈ। ਇਸ ਕਰਕੇ ਉਸ ਪਰਮੇਸ਼ਰ ਦਾ ਅੰਮ੍ਰਿਤ ਨਾਮ ਜਪਿਆ ਕਰ।
ਸ਼ਲੋਕ ਮਹੱਲਾ ਤੀਜਾ। ਵੇਖ ਕਰੇ ਕੁਰੂਪ ਕੁਲੱਖਣੀ,
ਜਿਹੜੀ ਸਾਧ ਸੰਗਤ ਜੀ ਬਾਹਲੇ ਭੇਸਾਂ ਨੂੰ ਧਾਰਦੀ ਰਹਿੰਦੀ ਇਸਤਰੀ, ਇਹ ਹੈ ਕਰੂਪ ਹੁੱਡਾਂ ਦੀ ਦੇ ਹੈ, ਦਾੜ੍ਹੀ ਆਈ ਹੋਈ ਹੈ ਤੇ ਕਾਲਾ ਰੰਗ ਹੈ, ਇਸ ਤਰ੍ਹਾਂ ਤੇ ਕੁਲੱਖਣੀ ਖੋਟੇ ਲੱਛਣਾਂ ਵਾਲੀ ਹੈ। ਜਿਹੜੀ
ਮਨ ਖੋਟੈ ਕੂੜਿਆਰ,
ਮਨ ਦੀ ਖੁਟਿਆਲੀ ਕੂੜ ਝੂਠ ਬੋਲਣ ਵਾਲੀ ਹੈ ਜਿਹੜੀ ਹਰ ਵਕਤ,
ਸਿਰ ਕੈ ਭਾਣੇ ਨਾ ਚੱਲੈ,
ਉਹ ਪਤੀ ਦੇ ਭਾਣੇ ਚੱਲ ਹੀ ਨਹੀਂ ਸਕਦੀ।
ਹੁਕਮ ਕਰੇ ਵਾਰ।
ਐਸੀ ਮੂਰਖ ਹੁਕਮ ਕਰਦੀ ਰਹੀ ਹੈ। ਤੇ ਮਹਾਂਪੁਰਖਾਂ ਨੇ ਸਾਖੀ ਸੁਣਾਈ ਸੀ ਉਹਦੀ, ਤੇ ਕਥਾ ਆਈ ਸੀ। ਕਹਿਣ ਲੱਗੇ ਕੋਈ ਇਸਤਰੀ ਸੀ, ਉਹ ਕਹਿਣ ਲੱਗੀ ਮੈਂ ਲੜਕੀ ਦਾ ਨਾਤਾ ਉਹਨੂੰ ਕਰਨਾ ਹੈ, ਮੈਂ ਆਪਣੇ ਖਸਮ ਦੇ ਸੌ ਜੁੱਤੀ ਹਰ ਰੋਜ਼ ਮਾਰਦੀ ਹਾਂ, ਜਿਹੜਾ ਮੇਰੀ ਕੁੜੀ ਦੀ ਸੌ ਜੁੱਤੀ ਹਰ ਰੋਜ਼ ਸਾਰਿਆ ਕਰੇ, ਮੈਂ ਉਹਦੇ ਨਾਲ ਸਾਕ ਕਰਨਾ। ਇੱਕ ਸਿਆਣਾ ਆਦਮੀ ਸੀ, ਕਹਿਣ ਲੱਗਾ ਚੰਗਾ ਮੈਂ ਸਾਕ ਲੈ ਲੈਂਦਾ। ਉਸ ਨੇ ਸਾਕ ਲੈ ਲਿਆ। ਜਿਸ ਵੇਲੇ ਸਾਕ ਲੈ ਲਿਆ, ਘੋੜੇ ਤੇ ਪਾ ਕੇ ਰਸਤੇ ਚੜ੍ਹ ਕੇ ਚੱਲੇ ਜਦੋਂ ਉਸ ਨੇ ਕੁੱਕੜ ਬੰਨ੍ਹ ਲਿਆ ਨਾਲ, ਇੱਕ ਛੱਜ ਬੰਨ੍ਹ ਲਿਆ ਉਸ ਕੁੱਤਾ ਨਾਲ। ਉਹ ਜਿਸ ਵੇਲੇ ਹਵਾ ਆਈ ਤੇ ਛੱਜ ਫੜਕਿਆ, ਉਸ ਵੇਲੇ ਕੁੱਕੜ ਬੋਲਿਆ, ਕੁੱਕੜ ਨੂੰ ਬਹੁਤ ਉਸ ਨੇ ਮਾਰਿਆ। ਫਿਰ ਕੁੱਤਾ ਭੌਂਕਿਆ, ਕੁੱਤੇ ਨੇ ਵੀ ਕੁੱਟਿਆ। ਜਦੋਂ ਕੁੱਤੇ ਤੇ ਕੁੱਕੜ ਤੇ ਕੁੱਟ ਪਈ, ਉਹ ਡਰ ਗਈ ਵੀ ਇਹ ਤਾਂ ਬੜਾ ਕਰੜਾ ਹੈ, ਜੇ ਮੈਂ ਕਰੀ ਤਾਂ ਮੈਨੂੰ ਤਾਂ ਮਾਰ ਦੇਵੇਗਾ। ਇਸ ਖਿਆਲ ਵਿੱਚ ਫਿਰ ਉਹਦੀ ਮਾਂ ਗਈ ਮਿਲਣ ਵਾਸਤੇ, ਕਹਿੰਦੀ ਕੁੜੀਏ ਤਾਂ ਆਪਣਾ ਨਿਯਮ ਪੂਰਾ ਕੀਤਾ, ਸੌ ਜੁੱਤੀ ਮਾਰ ਗਈ ਕਿ ਨਹੀਂ? ਕਹਿੰਦੀ ਮਾਂ ਗੱਲ ਨਾ ਕਰ, ਇੱਥੇ ਜੁੱਤੀ ਸਾਹ ਲਵਾਂ ਤਾਂ ਮਾਰੀ ਜਾਵਾਂਗੇ, ਇੰਨਾ ਤੇਜ਼ ਹੈ। ਇਹ ਸੁਣ ਕਰਕੇ ਉਹ ਤਾਂ ਚੁੱਪ ਕਰਕੇ ਆ ਗਈ। ਕਹਿੰਦੇ ਧੀਏ ਤਾਂ ਤਾਂ ਮੇਰੀ ਚਾਹ ਨਹੀਂ ਗਵਾ ਦਿੱਤੀ। ਫਿਰ ਉਹ ਗਿਆ ਉਹਦਾ ਪਿਤਾ, ਉਸ ਨੇ ਜਾ ਕੇ ਪੁੱਛਿਆ ਦੱਸ ਬਈ ਮੈਂ ਕਿਵੇਂ ਕਰਾਂ, ਇਹ ਮੈਨੂੰ ਤਾਂ ਸੌ ਛਿੱਤਰ ਖਾਣਾ ਪੈਂਦਾ, ਤੂੰ ਬੜਾ ਬਚ ਗਿਆ। ਉਹ ਕਹਿਣ ਲੱਗਾ ਭਾਈ ਪਹਿਲਾਂ ਆਪਣੇ ਇਰਾਦੇ ਵਿੱਚ ਪੱਕੇ ਹੋਈਏ ਤੇ ਫਿਰ ਆਪਣੇ ਘਰ ਨੂੰ ਸੰਭਾਲਿਆ ਜਾਂਦਾ। ਉਹ ਜਿਸ ਵੇਲੇ ਕਿਹਾ, ਫਿਰ ਉਸ ਨੇ ਆਪਣੇ ਸਰੀਰ ਨੂੰ ਕਾਇਮ ਰੱਖ ਕਰਕੇ ਉਹਨੂੰ ਵੀ ਸਿੱਖਿਆ ਦੇ ਕੇ ਗੁਰਮੁਖ ਬਣਾ ਦਿੱਤਾ ਸੀ। ਇਹ ਸਾਖੀ ਮਹਾਂਪੁਰਖਾਂ ਨੇ ਉੱਤੇ ਸੁਣਾਈ ਸੀ। ਇਸੇ ਪ੍ਰਕਾਰ
ਵੇਖ ਕਰੇ ਕੁਰੂਪ ਕੁਲੱਖਣੀ,
ਇਹ ਜਿਹੜੀ ਕੁਬੁੱਧੀ ਹੈ ਬੜੀ ਖੋਟੇ ਲੱਛਣਾਂ ਵਾਲੀ ਹੈ। ਇਹ ਵੇਖ ਉੱਤੇ ਭੇਖ ਬਣਾਉਂਦੀ ਫਿਰਦੀ ਹੈ, ਕਦੇ ਕੋਈ ਭੇਖ ਬਣਾ ਲਿਆ, ਕਦੇ ਕੋਈ ਭੇਖ ਬਣਾ ਲਿਆ। ਗੁਰੂ ਸਾਹਿਬ ਦੇ ਉਪਦੇਸ਼ ਨਹੀਂ ਇਹ ਚੱਲਦੀ, ਉੱਤੋਂ ਭੇਖ ਬਣਾਉਂਦੀ ਰਹਿੰਦੀ ਹੈ।
ਮਨ ਖੋਟਾ ਕੂੜਿਆਰ,
ਮਨ ਦੇ ਅੰਦਰ ਖੋਟੇ ਸੰਕਲਪ ਰੱਖਦੀ ਹੈ, ਕੂੜਿਆਰ ਝੂਠਾਂ ਨੂੰ ਰਾਤ ਨੂੰ ਬੋਲਦੀ ਰਹਿੰਦੀ ਹੈ, ਕੂੜੇ ਪਦਾਰਥਾਂ ਦੀ ਪ੍ਰਾਪਤੀ ਚਾਹੁੰਦੀ ਹੈ
ਗੁਰ ਕੈ ਭਾਣੈ ਨਾ ਚੱਲੈ।
ਅਤੇ ਈਸ਼ਵਰ ਬ੍ਰਹਮ ਦੇ ਭਾਣੇ ਵਿੱਚ ਚੱਲਦੀ ਨਹੀਂ ਹੈ।
ਹੁਕਮ ਕਰੇ ਬਾਵਾਰ,
ਐਸੀ ਮੂਰਖ ਹੁਕਮ ਕਰਦੀ ਹੈ ਕਿ ਹੇ ਪਰਮੇਸ਼ਰ, ਮੇਰੇ ਚੇਲੇ ਨੂੰ ਪੁੱਤਰ ਦੇ ਦੇ, ਮੇਰੇ ਚੇਲੇ ਨੂੰ ਆਹ ਦੇ ਦੇ, ਮੇਰੇ ਚੇਲੇ ਦਾ ਮੁਕੱਦਮਾ ਜਿਤਾ ਦੇ। ਇਹ ਵਾਹਿਗੁਰੂ ਤੇ ਵੀ ਹੁਕਮ ਕਰਦੀ ਹੈ। ਐਸੀ ਗਵਾਰ ਸਮਝ ਹੈ।
ਗੁਰ ਕੈ ਭਾਣੈ ਜੇ ਚੱਲੈ,
ਜਿਹੜੇ ਗੁਰੂ ਸਾਹਿਬ ਦੀ ਰਜ਼ਾ ਵਿੱਚ ਚੱਲਦੇ ਹਨ, ਗੁਰੂ ਸਾਹਿਬ ਉਹਨਾਂ ਦੇ ਸਾਰੇ ਜੰਮਣ ਮਰਨ ਦੇ ਦੁੱਖ, ਉਹਨਾਂ ਦੇ ਸਭ ਸੰਗਤ ਜੀ ਨਿੰਦਿਆ ਰੂਪੀ ਛੱਜ ਉਹਨਾਂ ਦਾ ਨਿਵਰਤ ਹੋ ਜਾਂਦਾ, ਉਹਨਾਂ ਦਾ ਕਾਮ ਰੂਪੀ ਕੁੱਕੜ ਵੀ ਭੈ 'ਚ ਆ ਜਾਂਦਾ, ਤੇ ਲੋਭ ਰੂਪੀ ਕੁੱਤਾ ਵੀ ਵਸ ਹੋ ਜਾਂਦਾ, ਫਿਰ ਤ੍ਰਿਸ਼ਨਾ ਰੂਪੀ ਇਸਤਰੀ ਵੀ ਉਹਨਾਂ ਦੇ ਅਧੀਨ ਹੋ ਜਾਂਦੀ ਹੈ।
ਸਭ ਦੁੱਖ ਨਿਵਾਰਨ ਹਾਰ,
ਇਹ ਜਿਹੜੇ ਗੁਰੂ ਸਾਹਿਬ ਦੇ ਭਾਣੇ ਵਿੱਚ ਚੱਲਦੇ ਹਨ, ਗੁਰੂ ਸਾਹਿਬ ਸਾਰੇ ਜੰਮਣ ਮਰਨ ਦੇ ਦੁੱਖਾਂ ਨੂੰ ਨਿਵਰਤ ਕਰਨ ਵਾਲੇ ਹਨ।
ਸਭ ਦੁੱਖ ਨਿਵਾਰਨ ਹਾਰ। ਲਿਖਿਆ ਮੇਟ ਨ ਸਕੀਐ,
ਜਿਹੜਾ ਜੀਵਨ ਕੀਤਾ ਕਰਮ, ਉਹ ਪਰਮੇਸ਼ਰ ਨੂੰ ਲੇਖ ਲਿਖ ਦਿੱਤਾ ਹੈ, ਉਹ ਮੇਟ ਨਹੀਂ ਸਕੀਦਾ।
ਜੋ ਧੁਰ ਲਿਖਿਆ ਕਰਤਾਰ।
ਜਿਹੜਾ ਧੁਰ ਆਦਿ ਤੋਂ ਕਰਤਾਰ ਨੇ ਉਹਦੇ ਕਰਮਾਂ ਅਨੁਸਾਰ ਲਿਖਤ ਨੂੰ ਲਿਖ ਦਿੱਤਾ ਹੈ।
ਮਨ ਤਨ ਸੌਂਪੇ ਸੰਤ ਕੋ,
ਜਿਹੜੀ ਇਸਤਰੀ ਆਪਣੇ ਮਨ ਤੇ ਤਨ ਪਤੀ ਦੀ ਪ੍ਰਾਣ ਸੇਵਾ ਵਿੱਚ ਅਧੀਨ ਹੋ ਕੇ ਸੌਂਪ ਦਿੰਦੀ ਹੈ, ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਨਾਲ ਪਿਆਰ ਰੱਖਦੀ ਹੈ।
ਸਭ ਦੇ ਭਰੇ ਪਿਆਰ। ਬਿਨ ਨਾਵੈ ਕਿਨੈ ਨ ਪਾਰ।
ਇਸ ਪ੍ਰਕਾਰ
ਮਨ ਮਨ ਤਨ ਸੌਂਪੇ ਸੰਤ ਕੋ,
ਸੰਤ ਪਰਮੇਸ਼ਰ ਨੂੰ ਆਪਣਾ ਮਨ ਤੇ ਤਨ ਸੌਂਪ ਦੇਵੇ ਜੀਵ।
ਸਭ ਦੇ ਭਰੇ ਪਿਆਰ।
ਗੁਰੂ ਸਾਹਿਬ ਦੇ ਸ਼ਬਦ ਅੰਮ੍ਰਿਤ ਨਾਮ ਵਿੱਚ ਪਿਆਰ ਰੱਖੇ।
ਬਿਨ ਨਾਵੈ ਕਿਨੈ ਨ ਪਾਰ।
ਮਹਾਰਾਜ ਦੇ ਨਾਮ ਤੋਂ ਬਿਨਾਂ ਕਿਸੇ ਨੇ ਪਰਮੇਸ਼ਰ ਦੇ ਆਨੰਦ ਨੂੰ ਨਹੀਂ ਪਾਇਆ ਹੈ।
ਵੇਖੋ ਹਿਰਦੈ ਵਿਚਾਰ,
ਹਿਰਦੇ ਵਿੱਚ ਭਾਈ ਵਿਚਾਰ ਕੇ ਵੇਖ ਲਓ ਜੇ ਸ਼ੰਕਾ ਹੈ ਤਾਂ।
ਨਾਨਕ ਸਾ ਸੁਆਲੇ ਸੁਲੱਖਣੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਸਲਾਹੁਣੇ ਯੋਗ ਬੀਬੀ ਹੈ, ਇਹ ਸੁੰਦਰ ਗੁਣਾਂ ਵਾਲੀ ਹੈ, ਸ਼੍ਰੇਸ਼ਟ ਲੱਛਣਾਂ ਵਾਲੀ ਹੈ।
ਜੇ ਰਾਵੀ ਸਿਰਜਣਹਾਰ।
ਇਸ ਪ੍ਰਕਾਰ ਸਾ ਸਵਾਲੇ ਸੁੰਦਰ ਗੁਣਾਂ ਵਾਲੇ ਹਨ, ਸੁੰਦਰ ਭਗਤੀ ਵਾਲੇ ਹਨ, ਸਵਾਲੇ ਸਲਾਹੁਣੇ ਯੋਗ ਹਨ ਉਹ ਅਤੇ ਅੱਗੇ ਸ਼੍ਰੇਸ਼ਟ ਲੱਛਣ ਸਭ ਸੰਤੋਖ ਦਿਆ ਧਰਮ ਦੇ।
ਸੁਲੱਖਣੀ, ਜੇ ਰਾਵੀ ਸਿਰਜਣਹਾਰ।
ਜਿਹੜੀ ਸਿਰਜਣਹਾਰ ਵਾਹਿਗੁਰੂ ਨੇ ਆਪ ਦੇ ਕਾ ਭੇਟ ਕੀਤੀ ਹੈ, ਮੇਲ ਲਈ ਜਿਉ ਜਲ ਮੇ ਜਲਾਇ ਖਤਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ,
ਇਹ ਜਿਹੜਾ ਮਾਇਆ ਦਾ ਮੋਹ ਬੜਾ ਗਵਾਰ ਅੰਧੇਰਾ ਹੈ।
ਇਸ ਦਾ ਨਾ ਦਿਸੈ ਉਰਵਾਰ ਨਾ ਪਾਰ।
ਜਿਸ ਪ੍ਰਕਾਰ ਗਵਾਰ ਅੰਧੇਰਾ ਹੈ, ਸਾਧ ਸੰਗਤ ਜੀ ਅੰਧ ਸਾਗਰ ਹੈ, ਜਿੱਥੇ ਕੁਛ ਵੀ ਨਹੀਂ ਦਿਸਦਾ ਵੀ ਕਿੱਥੇ ਬਸਤੀ ਹੈ, ਕੀ ਵਸੋਂ ਹੈ, ਇਸਦਾ ਉਰਾਰ ਪਾਰ ਨਹੀਂ ਦਿਸਦਾ। ਇਸੇ ਪ੍ਰਕਾਰ
ਇਸ ਦਾ ਮਾਇਆ ਮੋਹ ਗੁਬਾਰ ਹੈ,
ਇਹ ਮਾਇਆ ਦਾ ਮੋਹ ਤੇ ਦੁਆਰ ਅੰਧੇਰਾ ਸਮੁੰਦਰ ਦੀ ਨਿਆਈ ਹੈ, ਜਿਵੇਂ ਅੰਧ ਸਾਗਰ ਹੁੰਦਾ ਹੈ, ਇਸ ਪ੍ਰਕਾਰ ਦਾ ਮਾਇਆ ਦੇ ਮੋਹ ਦਾ ਬੜਾ ਭਾਰੀ ਹਨੇਰਾ ਹੈ ਇਸ ਵਿੱਚ।
ਇਸ ਦਾ ਨਾ ਦਿਸੈ ਉਰਵਾਰ ਨਾ ਪਾਰ।
ਇਹ ਸੰਸਾਰ ਸਮੁੰਦਰ ਉਰਵਾਰ ਉਰਲਾ ਪਾਸਾ ਕਦੋਂ ਕੁ ਦਾ ਜਗਤ ਬਣਿਆ ਹੋਇਆ, ਇਹ ਪਾਰ ਕਦੋਂ ਕੁ ਤਾਈਂ ਸਮਾਪਤ ਹੋਵੇਗਾ, ਪਰ ਆਰ ਪਾਰ ਇਸਦਾ ਲੋਕ ਪਰਲੋਕ ਕਰਕੇ ਦਿਸਦਾ ਨਹੀਂ ਹੈ।
ਮਨਮੁਖ ਅਗਿਆਨੀ ਮਹਾ ਦੁਖ ਪਾਏਂਗੇ,
ਜਿਹੜੇ ਮਰਦੇ ਗਿਆਨੀ ਉਹ ਬੜਾ ਭਾਰੀ ਇਸ ਅੰਧ ਸਾਗਰ ਚ ਪੈ ਕੇ ਦੁੱਖ ਪਾਉਂਦੇ ਹੈ।
ਬੁੱਢੇ ਹਰ ਨਾਮ ਵਿਸਾਰ।
ਪਰਮੇਸ਼ਰ ਦਾ ਨਾਮ ਵਿਸਾਰ ਕੇ ਸਾਗਰ ਚ ਡੁੱਬ ਗਏ ਸਮੁੰਦਰ ਵਿੱਚ।
ਭਲਕੇ ਉਠ ਕਰਮ ਕਮਾਵੈ,
ਭਗਤ ਹਮੇਸ਼ਾ ਉੱਠ ਕੇ ਬਹੁਤ ਸਾਰੇ ਸਕਾਮ ਕਰਮਾਂ ਨੂੰ ਕਮਾਉਂਦੇ ਆ।
ਦੂਜਾ ਭਾਇ ਪਿਆਰ।
ਵਾਹਿਗੁਰੂ ਨੂੰ ਭੁਲਾ ਕੇ ਬੈਠ ਭਾਵ ਤੇ ਦੇਵੀ ਦੇਵਤਿਆਂ ਨੂੰ ਪਿਆਰ ਕਰੀ ਫਿਰਦੇ ਆ। ਸੰਤਾ ਕੋ ਈਸ਼ਰ ਧਿਆਈ ਹੈ।
ਸਤਿਗੁਰ ਸੇਵੈ ਆਪਣਾ,
ਜਿਹੜੇ ਆਪਣੇ ਸਤਿਗੁਰੂ ਨੂੰ ਜਾਣ ਕੇ ਸੇਵਨ ਕਰਦੇ ਆ, ਉਹ ਭਾਈ ਸੰਸਾਰ ਸਮੁੰਦਰ ਤੋਂ ਜੰਮਣ ਮਰਨ ਦੇ ਭੈ ਤੋਂ ਪਾਰ ਉਤਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ।
ਭਵਜਲ ਉਤਰੇ ਪਾਰ। ਨਾਨਕ ਗੁਰਮੁਖ ਸੱਚ ਸਮਾਵੈ,
ਸੰਤੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹੈ ਉਹ ਸੱਚੇ ਸਰੂਪ ਸਮਾ ਜਾਂਦੇ ਹਨ,
ਸਤਿ ਨਾਮ ਉਰ ਧਾਰ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਨਾਮ ਨੂੰ ਹਿਰਦੇ ਦੇ ਘਰ ਦਾ ਵਸਾਇਆ ਹੈ।
ਪੌੜੀ ਹਰ ਜਲ ਥਲ ਮਹੀਅਲ ਭਰਪੂਰ,
ਪਰਮੇਸ਼ਰ ਜਲਾਂ ਦੀ, ਥਲਾਂ ਦੀ, ਪ੍ਰਿਥਵੀ ਦੀ, ਆਕਾਸ਼ ਦੀ ਸਾਰੇ ਵਿਆਪਕ ਹੈ, ਲਵਾਲਵ ਭਰਿਆ ਹੋਇਆ ਹੈ।
ਦੂਜਾ ਨਾਹਿ ਕੋ।
ਉਸ ਤੋਂ ਭਿੰਨ ਦੂਸਰਾ ਹੋਰ ਕੋਈ ਨਹੀਂ ਹੈ।
ਹਰ ਆਪ ਬਹਿ ਕਰੇ ਨਿਆਇ,
ਆਪ ਹੀ ਪਰਮੇਸ਼ਰ ਬੈਠ ਕੇ ਸੰਸਾਰ ਦੇ ਹਿਰਦਿਆਂ ਦੇ ਵਿੱਚ ਨਿਆਂ ਕਰਨ ਵਾਲਾ ਹੈ, ਨਿਰਣਾ ਕਰਨ ਵਾਲਾ ਹੈ।
ਕੂੜਿਆਰ ਸਭ ਮਾਰ ਕਢੋ।
ਜਿਹੜੇ ਝੂਠ ਬੋਲਣ ਵਾਲੇ ਸਾਰੇ ਸੱਚ ਕਹਿ ਕੇ ਉਹਨਾਂ ਨੂੰ ਮਾਰ ਕੇ ਕੱਢ ਦਿੰਦਾ ਹੈ।
ਸਚਿਆਰਾ ਦੇ ਵਡਿਆਈ,
ਜਿਹੜੇ ਸਚਾਈ ਵਾਲਿਆਂ ਨੂੰ ਮਹਾਰਾਜ ਸਾਹਿਬ ਵਡਿਆਈ ਦਿੰਦਾ ਆਪਦੇ ਸਰੂਪ ਦੀ ਪ੍ਰਾਪਤੀ ਦੀ।
ਹਰ ਧਰਮ ਨਿਆਇ ਕੀਏ।
ਉਹ ਹਰੀ ਧਰਮ ਪੁੰਨਾਰਥੀ ਨਿਆਂ ਕਰਦਾ, ਸਚਾਈ ਦਾ ਨਿਆਂ ਕਰਦਾ, ਕੂੜਾ ਨਿਆਂ ਨਹੀਂ, ਬੰਦੀ ਖੋਰਾ ਨਹੀਂ ਹੈ।
ਸਭ ਹਰ ਕੀ ਕਰੋ ਉਸਤਤ,
ਹੇ ਭਾਈ ਸਾਰੇ ਪਰਮੇਸ਼ਰ ਦੀ ਮਹਿਮਾ ਕਰੋ, ਵਡਿਆਈ ਕਰੋ।
ਜਿਨ ਗਰੀਬ ਅਨਾਥ ਰਾਖ ਲੀਏ।
ਜਿਹਨਾਂ ਗਰੀਬ ਸੁਦਾਮੇ ਵਰਗਿਆਂ ਦਾ ਦਲਿੱਦਰ ਚੱਕ ਦਿੱਤਾ, ਅਨਾਥ ਜਿਹੜਾ ਯਤੀਮ ਪੰਜ ਵਰ੍ਹ ਤੋਂ ਅਨਾਥ ਨੂੰ ਬਾਰਕ ਨੂੰ ਭਗਤ ਨੂੰ ਛੱਤੀ ਹਜ਼ਾਰ ਵਾਲਾ ਮੁਲਕ ਦਾ ਰਾਜ ਦਿੱਤਾ, ਉਹ ਅਨਾਥ ਗਰੀਬ ਪ੍ਰਹਿਲਾਦ ਨੂੰ ਕਿਉਂ ਹੀ ਮਾਰਨ ਲੱਗਾ ਸੀ, ਉਹਦੀ ਰੱਖਿਆ ਕਰ ਲਈ।
ਜੈਕਾਰ ਕੀਏ ਧਰਮੀਆਂ ਕਾ,
ਜਿਹੜੇ ਧਰਮੀ ਪੁਰਖ ਉਹਨਾਂ ਨੇ ਜੈ ਜੈਕਾਰ ਸੱਚੇ ਪਾਤਸ਼ਾਹ ਨੂੰ ਕਰ ਦਿੱਤਾ ਹੈ।
ਪਾਪੀ ਕੈ ਦੰਡ ਦੀਏ।
ਜਿਹੜੇ ਪਾਪ ਕਰਨ ਵਾਲੇ ਪੁਰਖਾਂ ਨੂੰ ਸੱਚੇ ਪਾਤਸ਼ਾਹ ਨੇ ਦੰਡ ਦਿੱਤਾ ਹੈ, ਉਹਨਾਂ ਨੂੰ ਨਰਕ ਆਦਿਕਾਂ ਦੇ ਦੰਡ ਭੋਗਣੇ ਪੈਂਦੇ ਹਨ। ਖੰਡੇ ਧਾਰ ਗਲੀ ਅਗ ਭੀੜੀ, ਲੇਖਾ ਲੀਜੈ ਚੱਲਨੇ ਪੀੜੀ।
ਸ਼ਲੋਕ ਮਹੱਲਾ ਤੀਜਾ। ਮਨਮੁਖ ਮੈਲੀ ਕਾਮਣੀ,
ਜਿਹੜੇ ਮਨੁੱਖ ਜੀਵ ਹੈ, ਮੈਲੀ ਜੋ ਚਿੱਤ ਵਾਲੀ ਕਾਮਣੀ ਇਸਤਰੀ ਹੁੰਦੀ ਹੈ, ਉਹ ਜਿਹੇ ਹਨ।
ਕੁਲੱਖਣੀ ਕੁਮਾਰ।
ਜਿਹੜੀ ਕੁਲੱਖਣੀ ਹੋਵੇ, ਜਿਹਦੇ ਹੁੱਡਾਂ ਨਿਕਲੀਆਂ ਹੋਣ, ਦਾੜ੍ਹੀ ਖੋਟੀ ਦੁਰਚਾਰ ਇਸਤਰੀ ਹੋਵੇ,
ਸਿਰ ਸੇਵਿਆ ਘਰ ਆਪਣਾ,
ਜਿਹੜੀ ਆਪਦੇ ਪਤੀ ਨੂੰ ਘਰ ਕੀ ਛੱਡ ਜਾਏ, ਪਰਾਇਆ ਪੁਰਖਾਂ ਨਾਲ ਪਿਆਰ ਕਰੇ, ਅਸੀਂ ਦੁਰਾਚਾਰਕ ਭੋਜਨ ਹੁੰਦੀ ਹੈ।
ਪਰ ਪੁਰਖੈ ਨਾਲ ਪਿਆਰ।
ਉਹ
ਤ੍ਰਿਸ਼ਨਾ ਕਦੇ ਨ ਚੁੱਕਈ,
ਉਹਦੀ ਪਰਾਏ ਪੁਰਖਾਂ ਦੇ ਨਾਲ ਸੰਗਤ ਕਰਨੇ ਕਰਕੇ ਤ੍ਰਿਸ਼ਨਾ ਨਹੀਂ ਕਦੇ ਨਹੀਂ ਚੰਗੀ ਵਿਸ਼ਿਆਂ ਦੀ ਸੜਦੀ ਰਹਿੰਦੀ ਹੈ, ਅਨੇਕਾਂ ਬਿਮਾਰੀਆਂ ਵਿਸ਼ਿਆਂ ਦੀ ਨਿਆਈ ਕੋਹੜੀ ਹੋ ਕੇ ਮਰਦੀ ਹੈ, ਪੁਕਾਰਾਂ ਕਰਦੀ ਹੈ ਨਰਕ 'ਚ ਪਈ ਹੋਈ।
ਜਲਦੀ ਕਰੇ ਪੁਕਾਰ। ਨਾਨਕ ਬਿਨ ਨਾਵੈ
ਇਸੇ ਪ੍ਰਕਾਰ
ਮਨ ਵਿੱਚ ਮੈਲੀ ਕਾਮਣੀ,
ਜੋ ਮਨੁੱਖ ਦਾ ਮੈਲੀ ਜੁੱਤੀ ਵਾਲੀ ਕਾਮਣੀ ਇਸਤਰੀ ਦੀ ਨਿਆਈ ਹਨ।
ਲੱਕੜੀ ਕੁਨਾਰ।
ਛੋਟੇ ਮੱਛਰ ਕਾਮ ਕ੍ਰੋਧ ਦੇ ਹੈ, ਕੁਨਾਲ ਪੰਜੀਰ ਹਨ, ਛੋਟੇ ਜੀਆਂ ਤੋਂ ਜੀ ਭਰਦੇ ਹਨ।
ਸਿਰ ਸੇਵਿਆ ਘਰ ਆਪਣਾ,
ਆਪਣਾ ਪਤੀ ਅਕਾਲ ਪੁਰਖ ਹੈ, ਉਹ ਆਪਣੇ ਹਿਰਦੇ ਵਿੱਚ ਹੀ ਘਰ ਕੀ ਛੱਡਦਾ ਬੇਮੁਖ ਹੋ ਗਈ।
ਪਰ ਪੁਰਖੈ ਨਾਲ ਪਿਆਰ।
ਪਰਾਏ ਪੁਰਖ ਦੇ ਦੇਵੀ ਦੇਵਤਿਆਂ ਦੇ ਨਾਲ ਪਿਆਰ ਕਰਦੀ, ਕਦੇ ਭੂਤਾਂ ਦੇ ਨਾਲ ਸੇਵੇ ਬਣਾਉਂਦੀ ਹੈ, ਇਸ ਪਾਸੇ ਪਿਆਰ ਕਰਨ ਬੈਠੀ ਹੈ।
ਤ੍ਰਿਸ਼ਨਾ ਕਦੇ ਨ ਚੁੱਕਈ,
ਉਹਨਾਂ ਦੀ ਰਤਨ ਕਹਾਈ ਤ੍ਰਿਸ਼ਨਾ ਕਦੇ ਨਿਵਰਤ ਨਹੀਂ ਹੁੰਦੀ ਹੈ।
ਜਲਦੀ ਕਰੇ ਪੁਕਾਰ।
ਸੜਦੀ ਹੋਈ ਫਰਿਆਦਾਂ ਕਰਦੀ ਹੈ, ਕੋਈ ਨਹੀਂ ਉਹਦੀ ਰੱਖਿਆ ਕਰਦਾ।
ਨਾਨਕ ਬਿਨ ਨਾਵੈ ਕੁਰੂਪ ਸੋਹਣੀ,
ਸਤਿਗੁਰੂ ਸਾਹਿਬ ਜੀ ਕਹਿੰਦੇ, ਨਾਮ ਤੋਂ ਬਿਨਾਂ ਕੁਰੂਪ ਬਿੰਦੀ ਸਫਾਈ ਤੋਂ ਰਹਿਤ ਹਲਕੇ ਦਾ ਚਿੱਟਾ ਚੰਮ ਕਿੰਨਾ ਹੋਵੇ ਤੇ ਸੋਹਣੀ ਹੈ, ਸੋਹਣੇ ਤੋਂ ਤੋਂ ਰਹਿਤ ਹੈ। ਉਹਦੇ ਅੰਦਰ ਸਾਧ ਸੰਗਤ ਜੀ ਪਰਾਈ ਨਿੰਦਿਆ ਰੂਪੀ ਦਾੜ੍ਹਾਂ ਨਿਕਲੀਆਂ, ਜੜ੍ਹਾਂ ਨਿਕਲੀਆਂ ਹੋਈਆਂ ਹਨ ਅਤੇ ਉਸ ਦੇ ਜਿਹੜੀ ਕਾਮ ਕ੍ਰੋਧ ਦੀ ਸਾੜੀ ਉਹ ਦਾੜ੍ਹੀ ਨਿਕਲੀ ਹੋਈ ਹੈ, ਸੋਹਣੀ ਹੋਈ ਹੈ।
ਪਰ ਹਰ ਸੋਢੀ ਪੁਕਾਰ।
ਅਹੀ ਦੀ ਪਰਹਰਨ ਕਰਕੇ ਤਿਆਗਣੇ ਯੋਗ ਜਾਣ ਕੇ ਦਿਨ ਪਤੀ ਨੂੰ ਛੱਡਦਾ, ਉਹ ਪਤੀ ਨੂੰ ਵੀ ਛੱਡ ਦਿੱਤੀ ਹੈ। ਇਹ ਜਿਹਨਾਂ ਨੂੰ ਵਾਹਿਗੁਰੂ ਨੂੰ ਛੱਡ ਕੇ ਬੇਮੁਖ ਹੋ ਕੇ ਦੇਵੀ ਦੇਵਤਿਆਂ ਵੱਲ ਉਹਨਾਂ ਦੀ ਉਪਾਸਨਾ 'ਚ ਉਹਨਾਂ ਨੂੰ ਪਰਮੇਸ਼ਰ ਨੂੰ ਵੀ ਤਿਆਗਣੇ ਯੋਗ ਜਾਣ ਕੇ ਛੱਡ ਦਿੱਤਾ ਹੈ।
ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ,
ਜਿਹੜੀ ਗੁਰੂ ਸਾਹਿਬ ਦੇ ਸ਼ਬਦ ਵਿੱਚ ਰਮੀ ਹੋਈ ਹੈ ਸਾਧ ਸੰਗਤ ਜੀ, ਉਹ ਪਰਮੇਸ਼ਰ ਦੇ ਸੁਹਾਗ ਆਨੰਦ ਵਾਲੀ ਮਹਾਤਮਾ ਸਖੀ ਹੈ।
ਸਤਿਗੁਰ ਕੈ ਭਾਇ ਪਿਆਰ।
ਸਤਿਗੁਰਾਂ ਦੇ ਭਾਵ ਪ੍ਰੇਮ ਅਨੁਸਾਰ ਚੱਲਦੀ ਹੈ, ਭਾਵ ਭਾਵੇਂ ਅਨੁਸਾਰ ਚੱਲਦੀ ਹੈ, ਗੁਰੂ ਸਾਹਿਬ ਨੂੰ ਭਾਉਂਦੀ ਹੈ, ਪਿਆਰ ਕਰਦੀ ਹੋਈ ਭਾਵ ਮਹਾਰਾਜ ਅਨੁਸਾਰ ਹੋ ਕੇ ਪਿਆਰ ਕਰਦੀ ਚੱਲਦੀ ਹੈ।
ਸਦਾ ਰਾਵੇ ਤੁਰ ਆਪਣਾ,
ਉਹ ਸਦਾ ਲਈ ਵਾਹਿਗੁਰੂ ਦੇ ਆਨੰਦ ਨੂੰ ਆਪਣੇ ਪਿਆਰੇ ਨੂੰ ਮਾਣਦੇ ਹੈ।
ਸੱਚਾ ਪ੍ਰੇਮ ਪਿਆਰ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਨਾਮ ਨਾਲ ਪ੍ਰੇਮ ਕੀਤਾ ਹੈ, ਉਹਨਾਂ ਦਾ ਵਾਹਿਗੁਰੂ ਨਾਲ ਪਿਆਰ ਪੈ ਗਿਆ ਹੈ। ਸੱਚੇ ਦੇ ਨਾਮ ਨਾਲ ਬਾਣੀ ਕਰਕੇ ਪਿਆਰ ਹੈ ਅਤੇ ਮਨ ਕਰਕੇ ਵੀ ਸੱਚੇ ਦੇ ਪਿਆਰੇ ਹਨ।
ਹੱਥ ਸੁਆਲੇ ਸੁੰਦਰੀ,
ਅਤਿਅੰਤ ਹੀ ਸੁਆਲੇ ਸਲਾਹੁਣੇ ਯੋਗ ਹੈ, ਸਿਫਤ ਕਰਨੇ ਯੋਗ ਹੈ। ਸੁਆਲੇ ਸੁੰਦਰੀ ਭਗਤੀ ਦੇ ਸਹਿਤ ਹੈ।
ਸੋਭਾਵੰਤੀ ਨਾਰ।
ਸੋਭਾ ਵਾਲੀਆਂ ਮਹਾਤਮਾ ਸਰਦਾ ਦੇ ਗੁਣਾਂ ਦੇ ਅੰਦਰ ਹਨਗੇ, ਐਸੇ ਮਹਾਤਮਾ ਨਾਰੀਆਂ ਸਖੀਆਂ ਹਨ।
ਨਾਨਕ ਨਾਮ ਸੁਹਾਗਣੀ,
ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਨਾਮ ਬ੍ਰਹਮ ਗਿਆਨੀ ਆਪ ਪਰਮੇਸ਼ਰ ਸੁਹਾਗਣੀਆਂ ਨਾਲ ਸੁਹਾਗ ਆਨੰਦ ਵਾਲੀਆਂ ਹੈ।
ਮੇਲੀ ਮੇਲਣਹਾਰ।
ਮੇਲਨਹਾਰ ਪਰਮੇਸ਼ਰ ਨੇ ਉਹਨਾਂ ਨੂੰ ਆਪਦੇ ਸਰੂਪ ਵਿੱਚ ਮੇਲ ਲਿਆ ਹੈ।
ਪੌੜੀ ਹਰ ਤੇਰੀ ਸਭ ਕਰਹਿ ਉਸਤਤ।
ਇਹ ਮੇਰੇ ਵਾਹਿਗੁਰੂ ਜੀ ਹਰੀ ਤੇਰੀ ਸਾਰੇ ਲੋਕ ਵੇਦ ਸ਼ਾਸਤਰਾਂ ਵਾਲੇ ਉਸਤਤ ਮਹਿਮਾ ਕਰਦੇ ਆ।
ਜਿਨ ਫਾਥੇ ਕਾਢਿਆ।
ਜਿਨ੍ਹਾਂ ਨੂੰ ਜੀਵਾਂ ਨੂੰ ਨਰਕ ਦੇ ਵਿੱਚ ਫਸਿਆਂ ਨੂੰ, ਗਰਭ ਦੇ ਵਿੱਚ ਫਸਿਆਂ ਨੂੰ ਕਿਰਪਾ ਕਰਕੇ ਜਨਮ ਦੇ ਦਿੱਤਾ, ਇਹ ਕੱਢਣਾ ਕੀਤਾ ਹੈ।
ਹਰ ਤੁਧ ਨੂੰ ਕਰਹਿ ਸਭ ਨਮਸਕਾਰ।
ਇਹ ਹਰੀ ਮੋਹ ਮਾਇਆ ਦੇ ਮੋਹ ਦੇ ਫਾਹੇ ਤੋਂ ਜਿਨ੍ਹਾਂ ਭਗਤਾਂ ਤੋਂ ਕੱਢਿਆ ਹੈ, ਸਾਰੇ ਤੈਨੂੰ ਨਮਸਕਾਰਾਂ ਕਰਦੇ ਹਨ।
ਜਿਨ ਪਾਪਾ ਤੇ ਰਾਖਿਆ।
ਜਿਨ੍ਹਾਂ ਨੇ ਆਪਦੇ ਭਗਤਾਂ ਨੂੰ ਪਾਪਾਂ ਵੱਲੋਂ ਰੱਖਿਆ, ਪਾਪ ਕਰਮ ਤੋਂ ਬਚਾ ਕੇ। ਜਿਸ ਪ੍ਰਕਾਰ ਭਾਈ ਜੋਗਾ ਸਿੰਘ ਨੇ ਜਦੋਂ ਲਾਵਾਂ ਛੱਡੀਆਂ, ਗੁਰੂ ਸਾਹਿਬ ਦਾ ਹੁਕਮ ਸਿੱਖ ਲੈ ਕੇ ਗਿਆ ਸੀ, ਕਹਿਣ ਲੱਗਾ ਮੇਰੇ ਰੁਮਾਲ ਨਾਲ ਲਾਵਾਂ ਦੇ ਦਿਓ। ਉਹ ਚਲਿਆ ਆਇਆ, ਰਾਹ 'ਚ ਮਾਣ ਹੋ ਗਿਆ। ਕਹਿੰਦਾ ਮੇਰੇ ਵਰਗਾ ਸਿੱਖ ਨਹੀਂ ਕੋਈ ਜਿਹੜਾ ਲਾਵਾਂ ਛੱਡ ਕੇ ਗੁਰੂ ਸਾਹਿਬ ਦੀ ਆਗਿਆ ਮੰਨ ਕੇ ਆਇਆ ਹੋਵੇ। ਹੁਸ਼ਿਆਰਪੁਰ ਆ ਕੇ ਉਹਨ ਦੇਸਵਾ ਦਾ ਨਾਚ ਵੇਖ ਕੇ ਚੁੱਪ ਕਰ ਗਿਆ। ਉਸ ਵੇਲੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਆਪ ਪਹਿਰਾ ਦੇ ਕੇ ਇਹਨੂੰ ਕਿਹਾ, ਸਿੱਖ ਦਾ ਲਿਬਾਸ ਦਿੰਦਾ, ਤੂੰ ਅਨੰਦਪੁਰ ਸਾਹਿਬ 'ਚ ਰਹਿਣ ਵਾਲਾ ਪ੍ਰਤੀਤ ਹੁੰਦਾ, ਤੇਰਾ ਨਾਮ ਜੋਗਾ ਸਿੰਘ, ਤੇ ਦੇਸਵਾ ਦੇ ਬਾਰੇ ਜਾ ਰਿਹਾ, ਕੀ ਕਾਰਨ? ਉਸ ਵੇਲੇ ਫਿਰ ਸ਼ਰਨ ਮੰਨੀ ਉਸਨੇ। ਉਸ ਵਾਕ ਵਾਕ ਕਿਹਾ ਗੁਰੂ ਦੀ ਜੇ ਲੋੜ ਹੋਵੇ, ਗੁਰੂ ਕੀ ਅਜਿਹਾ ਹੋਵੇ ਜੈਸੇ ਕਿ ਦਸਮੇਸ਼ ਮਾਤਾ ਗੁਜਰੀ ਦੇ ਲਾਲ ਜੀ। ਲਾਰ ਪਰਿਵਾਰ ਕਾ ਬੱਚਿਆਂ ਕਹਾਲ ਦੇਵੇ, ਲੋਕ ਕਰਨ ਵਾਸਤੇ ਕੁਰਬਾਨ ਬਾਲ ਬਾਲ ਜੀ, ਅਤੇ ਫਿਰ ਅੰਮ੍ਰਿਤ ਦਾ ਸੋਨਾ ਹੋਵੇ, ਸਤਿਗੁਰਾਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰੇ ਦੀ ਢਾਲ ਜੀ, ਸਾਰੀ ਆਪ ਪਹਿਰਾ ਦੇਵੇ, ਆਪ ਚੌਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਬਚਾ ਜੀ। ਇਸ ਪ੍ਰਕਾਰ ਸੱਚੇ ਪਾਤਸ਼ਾਹ ਰੱਖਿਆ ਕਰਦੇ ਹਨ।
ਜਿਨ ਪਾਪਾ ਤੇ ਰਾਖਿਆ।
ਉਹਨਾਂ ਨੂੰ ਕਾਮ ਵੱਲੋਂ ਕਿਰਪਾ ਕਰਕੇ ਆਪ ਸਿੱਖ ਦਾ ਧਾਨ ਦੇ ਵਿੱਚ ਰੱਖਿਆ ਕੀਤੀ। ਜੋਗਾ ਸਿੰਘ ਨੂੰ ਪਾਪ ਵਿੱਚ ਨਹੀਂ ਪ੍ਰਗਟ ਹੋਣ ਦਿੱਤਾ ਸੀ।
ਹਰ ਨਿਮਾਣਿਆ ਕੋ ਮਾਣ।
ਉਹਨਾਂ ਦੁਨੀਆ ਦੇ ਮਾਣ ਤੋਂ ਰਹਿ ਕੇ ਜਿਹਨਾਂ ਨੂੰ ਕੋਈ ਵੀ ਸਿਆਣਦਾ ਨਹੀਂ, ਨਿਮਾਣੇ ਮਾਣ ਕਰੋ ਤੇ ਬਚਾਵਾ, ਉਹਨਾਂ ਨੂੰ ਮਾਣ ਸਤਿਕਾਰ ਦੇਣ ਵਾਲਾ ਹੈ ਤੂੰ।
ਹਰ ਡਾਢੀ ਹੂੰ ਤੂੰ ਡਾਢਿਆ।
ਇਹ ਹਰੀ ਬਾਬਾ ਰਾਸ ਵਰਗੇ ਸੀ ਜਿਹੜੇ ਕਹਿੰਦੇ ਨਾ ਰਾਤ ਮਰਾਂ ਨਾ ਦਿਨੇ ਮਰਾਂ, ਉਹਨਾਂ ਨੂੰ ਡਾਢਾ ਹੋ ਕੇ ਚਿਤਰਿਆ, ਅੰਤੋਂ ਮਹਿੰਦਰਾ ਨਾਲ ਤਾਰ ਦਿੱਤੇ।
ਹਰ ਅਹੰਕਾਰੀਆਂ ਮਾਰ ਲਗਾਏ।
ਉਹ ਹੰਕਾਰੀ ਲੋਕਾਂ ਨੂੰ ਮਾਰ ਮਾਰ ਕੇ ਭਗਤਾਂ ਤੇ ਨਾਦ ਨੂੰ ਝੁਕਾ ਲੈਂਦਾ।
ਮਨਮੁਖ ਮੂੜ ਸਾਧਿਆ।
ਜਿਹੜੇ ਮਨਮੁਖ ਲੋਕ ਹੈ, ਮੂਰਖ, ਉਹਨਾਂ ਨੂੰ ਸਾਥ ਦਿੰਦੇ, ਸੋਧ ਦਿੰਦੇ ਨੇ ਨਸ਼ਿਆਂ ਦਾ ਬੋਲਾ ਜੇ ਮਨਮੁਖਾਂ ਨੂੰ ਜਿਹੜੇ ਮਨ ਨੂੰ ਲਿਖੀ ਬੈਠੇ ਆ ਕਰੀ ਤੇ ਮੂਰਖ ਬਾਂਦਰ ਬੁੱਧੀ ਵਾਲੇ ਬਖਈ ਲੇਖ ਹੈ, ਉਹਨਾਂ ਨੂੰ ਵੀ ਸਾਥ ਦਿੰਦੇ, ਜਿੱਤ ਦਿੰਦਾ ਹੈ।
ਹਰ ਭਗਤਾਂ ਦੇ ਵਡਿਆਈ।
ਇਹ ਹਰੀ ਆਪਦੇ ਭਗਤਾਂ ਨੂੰ ਆਪ ਵਡਿਆਈ ਬਖਸ਼ਦੇ ਹਨ।
ਗਰੀਬ ਅਨਾਥਿਆ।
ਜਿਹੜੇ ਭਗਤ ਗੁਰੂ ਦੀ ਬਾਣੀ ਕਰਕੇ ਗਰੀਬ ਰਹਿੰਦੇ ਆ, ਅਨਾਥ ਯਤੀਮ ਮਾਇਆ ਦੇ ਮੋਹ ਵੱਲੋਂ ਵੀ ਅਨਾਥ ਰਹਿੰਦੇ ਆ, ਉਹਨਾਂ ਦੀ ਰੱਖਿਆ ਕਰਦੇ ਤੂੰ ਸੱਚੇ ਪਾਤਸ਼ਾਹ।
ਹਰ ਭਗਤਾਂ ਦੇ ਵਡਿਆਈ, ਗਰੀਬ ਅਨਾਥਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।